ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ। ਅਜੂਨੀ ਸੈਭੰ ਹੈ ਭੀ ਸੱਚ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਸਚ ਜੁਗਾਦ ਸਚ। ਨਾਨਕ ਹੋਸੀ ਭੀ ਸੱਚ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਰੱਬੀ ਗੁਰਬਾਣੀ ਦੇ ਜਾਪ ਦੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਆਨੰਦ ਮਾਣੀਏ। ਉਹ ਸਮਾਂ ਲੇਖੇ ਦੇ ਵਿੱਚ ਪੈਂਦਾ ਹੈ। ਆਓ ਮਿਲ ਕੇ ਸਾਰੇ ਆਪਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ, ਜੋ ਮੈਂ ਕੀਓ ਸਗਲ ਆਕਾਰਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸੰਘਾਰ ਕਰ ਲੈ ਤਾਂ ਵੀ ਮੇਰਾ ਚਿੱਤ ਤ੍ਰਿਪਤ ਨਾ ਤਨ ਮੈਂ ਲਾਵੋ ਉਹ ਸੁਖ ਤਿਲ ਸਮਾਨ ਨਹੀਂ। ਉਹ ਪ੍ਰੋਡਕਟ ਆਪਣੇ ਸਰੀਰ ਉਹ ਖੁਸ਼ੀ ਨਹੀਂ ਹੈ, ਉਹ ਕਾਹਦੀ ਖੁਸ਼ੀ ਹੈ? ਮਨ ਮੈਂ ਚਿਤਵਾ ਐਸੀ ਅਸਾਈ, ਪ੍ਰਿਆ ਦੇਖਤ ਜੀਵ ਮੇਰੀ ਮਾਈ।
ਮਾਈ ਕਹਾਂ ਕਰੋ ਏ ਮਨ ਨਾ ਧੀਰੈ ਰਹਿ ਰਹਾਉ। ਮੇਰੇ ਪਿਆਰ ਬਸਤਰ ਵਿਭੂਖਨ ਸੁਖ ਬਹੁਤ ਵਸੇਖੈ। ਮਹਾਰਾਜ ਜੀ ਕਹਿੰਦੇ ਪੁਸਾਖਾਂ, ਮਹਾਰਾਜ ਜੀ ਕਹਿੰਦੇ ਗਹਿਣੇ ਗੱਟੇ ਤੇ ਪਰਮ ਉੱਤਮ ਖੁਸ਼ੀਆਂ। ਆਗਿਆਕਾਰੀ ਸਗਲ ਜਗਤ, ਇੱਜ਼ਤ ਖਰਮਾ ਬਰਦਾਰੀ, ਖਰਮਾ ਬਰਦਾਰੀ। ਗ੍ਰਹਿ ਐਸਾ ਹੈ ਸੁੰਦਰ ਲਾਲ, ਕਿਸੇ ਕੰਮ ਨਹੀਂ। ਘਰ ਕਿਹੜੇ ਦੀ ਗੱਲ ਕੀਤੀ ਹੈ? ਆ ਜਿਹੜਾ ਸਰੀਰ ਇਹ ਕਿਸੇ ਕੰਮ ਨਹੀਂ ਹੈ, ਕੁਛ ਨਹੀਂ ਵਿਕਦਾ, ਕੁਛ ਨਹੀਂ ਕੰਮ ਆਉਂਦਾ। ਜੀ ਕਹਿੰਦੇ ਪ੍ਰਭ ਭਾਵਾਂ ਤਾਂ ਸਦਾ ਨਿਹਾਲ। ਜੇਕਰ ਮੈਂ ਆਪਣੇ ਸੁਆਮੀ ਨੂੰ, ਮਹਾਰਾਜ ਜੀ ਕਹਿੰਦੇ ਵੱਡੇ ਦਾਤ ਅਨੇਕਾਂ ਫਰਮਾਨਾਂ ਨਾਲ ਨਾ ਆਤਮਾ ਰਜਦੀ ਆ ਅਤੇ ਨਾ ਹੀ ਇੱਛਾ ਮਿਟਦੀ ਆ। ਏ ਪ੍ਰਭੂ ਤਾਂ ਸੁਖ ਸਭ ਸੁਖ ਪਾਵੈ। ਹਾਂ, ਤਦ ਮੈਨੂੰ ਸਾਰੇ ਸੁਖ ਪ੍ਰਾਪਤ। ਖੋਜਤ ਖੋਜਤ ਸੁਣੀ ਏ ਸੋਈ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਮਹਾਰਾਜ ਜੀ ਕਹਿੰਦੇ ਲੱਭਦਿਆਂ ਭਾਲਦਿਆਂ ਮੈਂ ਇਹ ਖਬਰ ਸੁਣੀਆ, ਕਿਹੜੀ? ਕਿ ਸਤ ਸੰਗਤ ਦੇ ਬਗੈਰ ਕਿਸੇ ਦਾ ਵੀ ਪਾਰ ਉਤਾਰਾ ਨਹੀਂ ਹੁੰਦਾ। ਸਤ ਸੰਗਤ ਦੇ ਬਗੈਰ ਕਿਸੇ ਦਾ ਵੀ ਪਾਰ ਉਤਾਰਾ ਨਹੀਂ ਹੁੰਦਾ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਪੂਰੀ ਆਸਾ ਮਨ ਤ੍ਰਿਪਤਾਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹਦੇ ਮੱਥੇ ਉੱਤੇ ਚੰਗੀ ਕਿਸਮਤ ਲਿਖੀ ਹੋਈ ਹੈ ਉਹ ਸੱਚੇ ਗੁਰਾਂ ਨੂੰ ਮਿਲ ਪੈਂਦਾ ਹੈ। ਜਿਹਦੇ ਮੱਥੇ ਉੱਤੇ ਚੰਗੀ ਕਿਸਮਤ ਲਿਖੀ ਹੋਈ ਆ ਉਹ ਸੱਚੇ ਗੁਰਾਂ ਨੂੰ ਮਿਲ ਪੈਂਦਾ ਹੈ।
ਉਸ ਦੀ ਆਸ ਪੂਰਨ ਹੋ ਜਾਂਦੀ ਹੈ। ਜਿਹੜੀ ਮਨ ਦੀ ਆਸਾ ਨਾ, ਉਹ ਪੂਰੀ ਹੋ ਜਾਂਦੀ ਹੈ। ਹੁਣ ਸਤਿਗੁਰੂ ਨੂੰ ਕਿਵੇਂ ਮਿਲਿਆ ਜਾਏਗਾ, ਇਹ ਤੁਸੀਂ ਭਾਈ ਸਾਰੇ ਫੇਸਬੁੱਕ ਤੇ, YouTube ਦੇ ਉੱਪਰ ਵੀ ਤੇ ਗੁਰੂ ਦੇ ਚਰਨਾਂ ਦੇ ਵਿੱਚ ਵੀ ਜਿੰਨੇ ਵੀ ਅਸੀਂ ਫੇਸਬੁੱਕ ਤੇ YouTube ਤੇ ਸੁਣਦੇ ਆ ਜਾਂ ਗੁਰੂ ਚਰਨਾਂ 'ਚ ਬੈਠੇ ਆ, ਵੀ ਗੁਰੂ ਦੀ ਖੁਸ਼ੀ ਕਿਵੇਂ ਪ੍ਰਾਪਤ ਹੁੰਦੀ ਆ। ਤਾਂ ਗੁਰਮੁਖ ਪਿਆਰਿਓ, ਉਹ ਹੁੰਦੀ ਆ ਸੇਵਾ ਤੇ ਸਿਮਰਨ ਕਰਕੇ। ਗੁਰੂ ਜੀ ਦੀ ਸੇਵਾ ਕਰਾਂਗੇ ਤੇ ਗੁਰੂ ਜੀ ਦੇ ਨਾਮ ਦਾ ਸਿਮਰਨ ਕਰਾਂਗੇ ਤੇ ਗੁਰੂ ਦੀ ਖੁਸ਼ੀ ਪ੍ਰਾਪਤ ਹੋ ਜਾਣੀ ਹੈ। ਆਖੋ ਸਤਨਾਮ,
ਸ੍ਰੀ ਵਾਹਿਗੁਰੂ ਜੀ।
ਕਿਰਪਾ ਹੋ ਜਾਣੀ ਹੈ। ਫਿਰ ਜਿਹੜੀ ਮਨ ਦੀ ਆਸਾ, ਇੱਛਾ ਹੈ, ਭਾਵਨਾ ਹੈ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਵੀ ਭਾਈ ਪੂਰੀ ਹੋ ਜਾਣੀ ਹੈ। ਪ੍ਰਭ ਮਿਲਿਆ ਤਾਂ ਚੁਕੇ ਝੰਡਾ, ਨਾਨਕ ਲੱਧਾ ਮਨ ਤਨ ਮੱਜਾ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਦ ਸਾਹਿਬ ਨੇ ਚਿੱਤ ਸਰੀਰ ਅੰਦਰੋਂ ਹੀ ਪ੍ਰਭੂ ਭਾਲ ਲਿਆ ਹੈ, ਲੱਭ ਲਿਆ ਹੈ ਅੰਦਰੋਂ, ਉਹ ਹੈ ਵੀ ਅੰਦਰ, ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ ਹੈ, ਪਰ ਉਹ ਕਿਸੇ ਨੂੰ ਭੇਤ ਨਹੀਂ ਦੱਸਦਾ। ਫਰਮਾਨ ਕਰਦੇ ਨੇ, ਪ੍ਰਿਥਮੈ ਤੇਰੇ ਪਾਤ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆਨ ਬਿਗੜ ਰੂਪ ਮਾਜੀ ਹੈ ਤੇਰੀ ਸਕਲ, ਰਖੀਏ ਸੋਹਣੀਏ ਨੁਹਾਰ ਵਾਲੀਏ ਸਿਆਣੀਏ ਅਤੇ ਚਤਰ ਇਸਤਰੀਏ। ਇੱਥੇ ਇਸਤਰੀ ਕਿਹਨੂੰ ਆਖਿਆ ਹੈ? ਇਸਤਰੀ ਮਹਾਰਾਜ ਕਹਿੰਦੇ ਹੇ ਆਤਮਾ, ਆਤਮਾ ਨੂੰ ਕਹਿੰਦੇ ਨੇ, ਹੇ ਸੁਨੱਖੀਏ ਸੋਹਣੀ ਨੁਹਾਰ ਵਾਲੀਏ ਸਿਆਣੀਏ ਤੇ ਚਤਰ ਇਸਤਰੀਏ, ਤੈਨੂੰ ਬੜੇ ਹੰਕਾਰ ਤੇ ਸੰਸਾਰੀ ਮਮਤਾ ਨੇ ਢਾਹ ਲਿਆ ਹੈ। ਰਹਾਉ। ਅਤ ਪੂਰੀ ਸੁਚੀ ਤੇਰੀ ਪਾਕਸਾਲ। ਕਹਿੰਦੇ ਬਹੁਤ ਸਾਫ ਸੁਥਰੀ ਹੈ ਤੇਰੀ ਰਸੋਈ। ਸਭ ਵਿਦ ਖੋਈ ਲੋਭ ਸੁਆ ਨੇ ਤੈਨੂੰ ਹਰ ਤਰੀਕੇ ਨਾਲ ਤਬਾਹ ਕਰ ਛੱਡਿਆ ਹੈ। ਸੂਬਾ ਮੈਂ ਲੋਕ ਲੋਕਾਂ ਅੰਦਰ ਇੱਜ਼ਤ ਪ੍ਰਾਪਤ ਕਰਨ ਲਈ ਤੂੰ ਧਾਰਮਿਕ ਸੰਸਕਾਰ ਕਰਦਾ ਤੇ ਚੰਦਨ ਦੀ ਲੱਕੜੀ ਦਾ ਅਤਰ ਲਾਉਂਦਾ ਹੈ। ਆਪਣੇ ਸੰਗੇ ਖੋਟੇ ਕ੍ਰੋਧ ਚੰਗੀ, ਇਹ ਧਰਤੀ ਮੈਂ ਤੇਰੀ ਸਿਕਦਾ। ਤੇਰਾ ਮੰਦਾ ਸਾਥੀ ਹੈ। ਜਿਹੜਾ ਗੁੱਸਾ ਹੈ ਇਹ ਤੇਰਾ ਸਾਥੀ ਹੈ, ਜਿਹੜਾ ਇਹ ਚੰਗਾ ਨਹੀਂ ਹੈ, ਇਹ ਮਾੜਾ ਹੈ। ਆਪਾਂ ਕਹਿੰਦੇ ਵੀ ਜਿਹੜਾ ਤੇਰੇ ਨਾਲ ਦਾ ਬੰਦਾ ਉਹ ਮਾੜਾ ਤੋਂ ਬਚ ਕੇ ਰਹਿ। ਹੋਰ ਜੀਵ ਜੰਤ ਤੇਰੇ ਪਾਣੀ ਭਰਨ ਵਾਲਾ ਰੂਪਾ ਤੁਝ ਪਹਿ ਦਾਮ, ਸੀਲ ਬਗਾਰਿਓ ਤੇਰਾ ਕਾਮ। ਮਹਾਰਾਜ ਜੀ ਕਹਿੰਦੇ ਬੰਦੇ ਕੋਲ ਮਾਇਆ ਬੜੀ ਹੋਵੇ, ਬੜੀਆਂ ਗੱਡੀਆਂ ਹੋਣ, ਬੜਾ ਵਿਸ਼ੇ ਭੋਗਦਾ, ਤਾਂ ਗੁਰਮੁਖ ਪਿਆਰੇ ਦੁਨੀਆ ਦੀ ਨਜ਼ਰ 'ਚ ਵੀ ਸਾਰੀ ਨਜ਼ਰ ਧਾਰਾ ਹੈ, ਉਹ ਕੈਦ ਕਾਇਆ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜੋ ਸਤ ਸੰਗਤ ਨਾਲ ਜੁੜ ਕੇ ਸੁਆਮੀ ਦੇ ਅੰਮ੍ਰਿਤ ਨੂੰ ਹਾਸਲ ਕਰਦਾ ਹੈ, ਗੁਰੂ ਜੀ ਆਖਦੇ ਹਨ ਉਹ ਸਰੀਰ ਫਲਦਾਇਕ ਹੋ ਜਾਂਦੀ ਹੈ। ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ, ਬੰਦਗੀ ਸਭ ਰੂਪ ਸਭ ਨਹੀਂ ਬਣ ਜਾਵੇਗੀ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਿਸਦਾ ਹੈ, ਜੋ ਜਿਉਂਦਾ ਦਿਸਦਾ ਹੈ ਉਸਨੇ ਨਿਸ਼ਚਿਤ ਹੀ ਮਰ ਜਾਣਾ। ਮਹਾਰਾਜ ਜੀ ਕਹਿੰਦੇ ਨੇ ਜਿੰਨਾ ਲਾਹਾ ਲੈ ਲਈਏ ਨਾ ਓਨਾ ਹੀ ਥੋੜਾ ਹੈ। ਜੋ ਜਿਉਂਦੇ ਜੀ ਮਰਿਆ ਹੋਇਆ ਹੈ ਉਹ ਸਦੀਵੀ ਸਥਰ ਰਹੇਗਾ। ਜਿਹੜਾ ਆਪਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁਨੀਆ ਦੀ ਮਾਨ ਵਡਿਆਈ ਨੂੰ ਮਾਰ ਲਵੇਗਾ ਤੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ ਲਵੇਗਾ, ਉਹ ਫਿਰ ਸਥਰ ਰਹਿਣ ਵਾਲੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਉਹ ਦੁਨੀਆ ਦੇ ਵਿੱਚ ਉਹਨਾਂ ਦਾ ਫਿਰ ਜੁਗੋ ਜੁਗ ਅਟਲ ਨਾਮ ਚੱਲਦਾ ਹੈ। ਉਹ ਸਦਾ ਹੀ ਦੁਨੀਆ ਦੇ ਵਿੱਚ ਜਿਉਂਦੇ ਨੇ।
ਜੀਵਤ ਮੁਏ ਮੁਏ ਸੇ ਜੀਵੇ, ਦਵਾਈ ਵਜੋਂ ਆਪਣੇ ਮੂੰਹ ਵਿੱਚ ਪਾਉਂਦੇ ਹਨ, ਜੀਵਨ ਦੇ ਪਾਣੀ ਨੂੰ ਪਾਨ ਕਰਦੇ ਹਨ। ਰਹਾਉ। ਕਾਚੀ ਮਟਕੀ ਬਿਨਸ ਬਨਾਸਾ। ਮਹਾਰਾਜ ਜੀ ਕਹਿੰਦੇ ਸਰੀਰ ਰੂਪੀ ਕੱਚਾ ਭਾਂਡਾ ਟੁੱਟ ਜਾਊਗਾ, ਪਤਾ ਕੋਈ ਨਹੀਂ ਵੀ ਕਦੋਂ ਟੁੱਟ ਜਾਏ। ਨਿਜ ਦੇ ਗ੍ਰਹਿ ਅੰਦਰ ਵਸਦਾ ਹੈ। ਕਾਲਾ ਸੱਚੀ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਉੱਚਾ ਚੜ੍ਹਦਾ ਹੈ, ਕਿਸ ਨਾ ਪਾਇਆ। ਮਹਾਰਾਜ ਜੀ ਨੇ ਉਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਕਹਿਣ ਵਾਸਤੇ ਸੱਤ ਤੇ ਖਾਣ ਵਾਸਤੇ ਭਾਵੇਂ ਕੋਈ ਭਿਖਾਰੀ ਹੈ, ਕੋਈ ਵੀ ਹੈ, ਇਹ ਤਿੰਨੇ ਚੀਜ਼ਾਂ ਤਾਂ ਸਾਰਿਆਂ ਨੂੰ ਦਿੱਤੀ। ਭਟਕਦੇ ਫਿਰਦੇ ਹਨ। ਭਟਕਦਾ ਕੌਣ ਹੈ? ਜਿਹੜਾ ਗੁਰੂ ਤੋਂ ਦੂਰ ਹੁੰਦਾ। ਭਟਕਦੇ ਹੀ ਰਿਹਾ ਜੰਗਲਾਂ ਝਾੜੀਆਂ 'ਚ। ਜੇ ਅਛਤਿਰ ਜਿਨ ਗੁਰ ਸ਼ਬਦ ਕਮਾਇਆ, ਅਹਿਲ ਹੋ ਜਾਂਦੇ ਨੇ, ਅਟਲ ਹੋ ਜਾਂਦੇ ਨੇ। ਉਹ ਜੁਗੋ ਜੁਗ ਅਟਲ ਸੁਣ ਕੇ ਉਹਨੂੰ ਮੰਨਣਾ ਹੈ। ਇਹੀ ਗੁਰਮੁਖ ਪਿਆਰੇ ਗੁਰਾਂ। ਜੀਉ ਪਿੰਡ ਸਭ ਹਰਿ ਕਾ ਮਾਲ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਆਤਮਾ ਤੇ ਸਰੀਰ ਸਾਰੀਆਂ ਚਾਹੇ ਉਹ ਲਿਜਾ ਸਕਦਾ। ਹੁਣ ਜਿਹੜੀਆਂ ਉਹਦੇ ਵਾਹਿਗੁਰੂ ਪਰਮੇਸ਼ਰ ਦੀਆਂ ਵਸਤੂਆਂ ਨੇ, ਜਿੰਨੀਆਂ ਵੀ ਆਪਾਂ ਦੁਨੀਆ ਉੱਤੇ ਵਰਤਦੇ, ਗੁਰਾਂ ਨੂੰ ਸਿਮਰ ਕੇ ਹੇ ਨਾਨਕ ਉਹ ਪਰਮ ਪ੍ਰਸੰਨ ਹੋ ਜਾਂਦਾ। ਜਦੋਂ ਗੁਰੂ ਨੂੰ ਸਿਮਰਦਾ, ਗੁਰੂ ਦੇ ਨਾਮ ਦਾ ਸਿਮਰਨ ਕਰਦਾ ਤੇ ਉਹ ਖੁਸ਼ ਹੋ ਜਾਂਦਾ, ਪਰਮ ਪ੍ਰਸੰਨ ਹੋ ਜਾਂਦਾ। ਆਓ ਫਿਰ ਆਪਾਂ ਵੀ ਕਰ ਲਈਏ ਸਿਮਰਨ, ਲਾਈਏ ਪੰਜ ਕੁ ਮਿੰਟ, ਫਿਰ ਗੁਰਮੁਖ ਗੁਰੂ ਵਾਹ ਵਾਹ ਗੁਰੂ ਵਾਹ ਗੁਰੂ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ। ਪਿਆਰ ਦੇ ਨਾਲ ਤੇ ਵੈਰਾਗ ਦੇ ਨਾਲ ਨੇਤਰ ਬੰਦ ਕਰਕੇ ਵਾਹਿਗੁਰੂ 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 ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।